ਪਹਿਲਾ ਮੁੱਦਾ ਪੰਜਾਬ ਦੇ ਪਾਣੀਆਂ ਦਾ, ਕਿ ਪੰਜਾਬ ਦੇ ਪਾਣੀ, ਪੰਜਾਬ ਦੀ ਧਰਤੀ ਦੇ ਹੇਠਾਂ ਪੱਤਣਾਂ ਦੇ ਕੋਲੇ 18-20 ਸਾਲ ਦਾ ਪਾਣੀ ਬਚਿਆ ਪੰਜਾਬੀਓ ਤੁਹਾਡੇ ਕੋਲੇ। ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ ਇੱਥੇ ਬਿਨਾਂ ਪਾਣੀ ਪਿਆਸੇ ਤਿਹਾਏ ਤੜਫ ਤੜਫ ਕੇ ਮਰਨਾ ਹੈ। ਹਰ ਸਾਲ ਆਪਾਂ ਟੋਟਾ ਪਾਉਣ ਲੱਗੇ ਬੋਤਲਾਂ 'ਚ ਹੋਰਾਂ 'ਚ। ਪੰਜਾਬ ਦੇ ਸੈਂਕੜੇ ਬਲਾਕ ਡੇਂਜਰ ਜ਼ੋਨ ਜਾ ਚੁੱਕਿਆ। ਰੋਪੜ ਪੰਜਾਬ ਦਾ ਪਹਿਲਾ ਜ਼ਿਲ੍ਹਾ ਬਣ ਗਿਆ ਜਿਹਦੇ ਇੱਕ ਪਿੰਡ ਚੋਂ ਬਿਲਕੁਲ ਪਾਣੀ ਮੁੱਕ ਚੁੱਕਿਆ। ਤੁਸੀਂ ਨਹਿਰੀ ਪਾਣੀ ਲਾਉਂਦੇ ਹੋ ਬਾਈ? ਲਾਉਂਦੇ ਹੋ? ਕਿੰਨਾ ਕੁ ਲੱਗਦਾ? ਬਹੁਤ ਲੱਗਦਾ। ਨਹਿਰੀ ਪਾਣੀ ਦਾ ਖਿਆਲ ਸਾਡੇ ਲੋਕਾਂ ਨੇ ਛੱਡਤਾ ਆ। ਸਾਡੇ ਵਾਲੇ ਪਾਸੇ ਲੋਕ ਖਾਲ ਖੂਲ ਵਾਹ ਕੇ ਵਿੱਚ ਹੀ ਲਾਉਣ ਲੱਗ ਗਏ। ਪੰਜਾਬ ਦੇ ਅੰਦਰ 15-16 ਹਜ਼ਾਰ ਖਾਲ ਲੋਕਾਂ ਨੇ ਨਹਿਰੀ ਵਾਹ ਕੇ ਵਿੱਚ ਰਲਾਇਆ, ਕਿਉਂਕਿ ਮੋਟਰਾਂ ਦੇ ਬਿੱਲ ਮਾਫ ਹੋ ਗਏ, ਆਪਾਂ ਆਟੋਮੈਟਿਕ ਲਾਏ ਘਰੇ ਆ ਜਾਂਦੇ ਆ, ਚਾਰ ਚਾਰ ਪੰਜ ਪੰਜ ਦਿਨ ਗੇੜਾ ਨਹੀਂ ਮਾਰਦੇ ਤੇ ਨਹਿਰੀ ਪਾਣੀ ਦਾ ਖਿਆਲ ਹੀ ਛੱਡਤਾ ਆ। ਤੁਹਾਡੇ ਪਿੰਡਾਂ 'ਚ ਗਿਆ ਮੈਂ ਮਾਨਸਾ ਦੇ ਅੱਜ, ਥੱਲੇ ਪਾਣੀ ਮਾੜਾ ਜਾਂ ਡੂੰਘਾ, ਨਹਿਰੀ ਪਾਣੀ ਕਈ ਪਿੰਡਾਂ 'ਚ ਆਉਂਦਾ ਨਹੀਂ, ਟੇਲਾਂ ਦੇ ਪਾਣੀ ਨਹੀਂ ਪਹੁੰਚਿਆ, ਜਾਂ ਟੇਲਾਂ ਦੇ ਜ਼ਿਆਦਾ ਪਹੁੰਚ ਗਿਆ, ਪਿਛਲੇ ਮੋਗੇ ਉੱਚੇ ਚੱਕ ਤੇ ਉੱਥੇ ਵੀ ਪਾਣੀ ਪਹੁੰਚਿਆ। ਸੋ ਜੇ ਪੰਜਾਬ ਦੇ ਅੰਦਰ ਇਹਨਾਂ ਪਾਣੀਆਂ ਦੇ ਨਾਲ, ਇਹਨਾਂ ਹੜ੍ਹਾਂ ਦੇ ਨਾਲ, ਇਹਨਾਂ ਦਰਿਆਵਾਂ ਦੇ ਨਾਲ ਮਰਨਾ ਪੰਜਾਬ ਨੇ ਆ। ਆਹ ਘੱਗਰ ਟੁੱਟਿਆ ਚਾਂਦਪੁਰੇ ਕੋਲੋਂ, ਰੁੜਕੀ ਕੋਲੋਂ, ਤਾਂ ਡੁੱਬਿਆ ਪੰਜਾਬ ਆ, ਮਰਿਆ ਪੰਜਾਬ ਆ। ਜੇ ਸਤਲੁਜ ਟੁੱਟਿਆ ਤਾਂ ਡੁੱਬਿਆ ਪੰਜਾਬ ਹੈ। ਸਾਡੀਆਂ ਫਸਲਾਂ ਵੀ ਰੁੜੀਆਂ, ਸਾਡੇ ਪਿੰਡ ਵੀ ਡੁੱਬੇ, ਘਰ ਵੀ ਡੁੱਬੇ। ਜੇ ਇਹਨਾਂ ਦਰਿਆਵਾਂ ਦਾ ਪਾਣੀ ਵਰਤਣਾ ਹੈ, ਤਾਂ ਵਰਤਣ ਲਈ ਕਿੱਥੇ ਭੇਜਿਆ ਜਾਂਦਾ ਹੈ? ਔਰ ਰਾਜਸਥਾਨ ਨੂੰ। ਇੱਕ ਨਹੀਂ, ਦੋ ਨਹੀਂ, ਪੂਰੀਆਂ ਤਿੰਨ ਨਹਿਰਾਂ ਜਾਂਦੀਆਂ ਬਾਈ ਰਾਜਸਥਾਨ ਨੂੰ, ਤਿੰਨ ਨਹਿਰਾਂ। ਉਹ ਇੰਦਰਾ ਗਾਂਧੀ ਨਹਿਰ ਜਾਂਦੀ ਆ ਭਰੀ ਨੱਕੋ ਨੱਕ, 12,500 ਕਿਊਸਕ ਪਾਣੀ ਜਾਂਦਾ ਉਹ ਚ। ਗੰਗ ਕਨਾਲ ਜਾਂਦੀ ਹੈ, ਰਾਜਸਥਾਨ ਫੀਡਰ ਜਾਂਦੀ ਹੈ। ਡੇਢ ਦਰਿਆ ਸਾਡਾ ਨਹਿਰਾਂ 'ਚ ਪਾ ਕੇ ਲੈ ਗਏ। ਸਾਡੇ ਕੋਲੇ 20 ਐਮਪੀ ਹੈ, 13 ਲੋਕ ਸਭਾ ਦੇ, 7 ਰਾਜ ਸਭਾ ਦੇ। 20 ਐਮਪੀਆਂ ਦੇ ਵਿੱਚੋਂ ਕਿਸੇ ਨੇ ਉੱਥੇ ਜਾ ਕੇ ਆਵਾਜ਼ ਬੁਲੰਦ ਕੀਤੀ ਵੀ ਜਿਹੜਾ ਅੰਤਰਰਾਸ਼ਟਰੀ ਕਾਨੂੰਨ ਹੈ, ਰੈਪਿਡ ਕਾਨੂੰਨ ਹੈ, ਉਹਦੇ ਮੁਤਾਬਕ ਇਹ ਪਾਣੀਆਂ ਦੇ ਉੱਤੇ ਹੱਕ ਪੰਜਾਬ ਦਾ ਹੈ, ਪਰ ਸਾਡੇ ਪਾਣੀ ਖੋਹ ਕੇ ਦੂਜੇ ਸੂਬਿਆਂ ਨੂੰ ਕਿਉਂ ਦਿੱਤੇ ਗਏ? ਤੁਹਾਡੇ ਰਹਿੰਦੇ ਖੂੰਹਦੇ ਪਾਣੀ ਆ ਦਰਿਆਵਾਂ ਦੇ ਉੱਤੇ, ਓਏ ਪੁੱਤ, ਰਹਿੰਦੇ ਖੂੰਹਦੇ ਦਰਿਆਵਾਂ ਦੇ ਪਾਣੀ ਤੁਹਾਡੇ ਆ ਜ਼ਹਿਰਾਂ ਬਣਾਤੇ। ਹਜ਼ਾਰਾਂ ਡਾਈਂਗ ਫੈਕਟਰੀ ਲੁਧਿਆਣੇ ਚੋਂ ਜ਼ਹਿਰ ਪਾਈ ਜਾਂਦੀ ਹੈ ਸਤਲੁਜ ਦੇ ਵਿੱਚ। ਔਰ ਹੋਰ ਫਾਜ਼ਿਲਕਾ ਦੀ ਧਰਤੀ ਦੇ ਵਿੱਚ ਗਿਆ, ਧਰਤੀ ਨੂੰ ਵੀ ਕੈਂਸਰ ਹੋ ਗਿਆ। ਆ ਰਾਮਾ ਰਿਫਾਈਨਰੀ ਜੱਜਲ, ਗਿਆਨਾ, ਰਾਮਪੁਰਾ, ਫੁੱਲੋ, ਕਣਕਵਾਲ ਪਿੰਡਾਂ 'ਚ ਗਿਆ, ਧਰਤੀ ਨੂੰ ਕੈਂਸਰ, ਲੋਕਾਂ ਨੂੰ ਕੈਂਸਰ, ਸਾਰਾ ਕੈਮੀਕਲ ਜ਼ਹਿਰ ਥੱਲੇ ਪਾਈ ਜਾਂਦੇ ਆ। ਲੋਕ ਆਪਣੀਆਂ ਜ਼ਮੀਨਾਂ ਵੇਚ ਕੇ ਜਾਣ ਲਈ ਮਜਬੂਰ ਹੋ ਗਏ, ਘਰ-ਬਾਰ ਵੇਚ ਕੇ ਜਾਣ ਲਈ ਮਜਬੂਰ ਹੋ ਗਏ। ਤੇ ਨੌਕਰੀਆਂ ਤੇ ਕੌਣ ਬੈਠਾ? ਯੂਪੀ ਬਿਹਾਰ ਦੇ ਭਈਏ ਬੈਠੇ ਆ। ਤੁਹਾਡੇ ਪਿੰਡਾਂ 'ਚ ਆ ਕੇ ਪਿੰਡਾਂ ਦੇ ਸਰਪੰਚ ਉਹਨਾਂ ਨੇ ਵੋਟਾਂ ਬਣਾਉਣ ਲੱਗ ਗਏ। ਖੜ ਜਾਓ 10-20 ਸਾਲ, 15 ਸਾਲ, ਤੁਹਾਡਾ ਮੁੱਖ ਮੰਤਰੀ ਯੂਪੀ ਬਿਹਾਰ ਦਾ ਭਈਆ ਹੋਊਗਾ। ਆ ਜਿੰਨਾ ਜੀਰਕਪੁਰ, ਖਰੜ, ਮੋਹਾਲੀ, ਸਾਰਾ ਹਿਮਾਚਲ ਆ ਕੇ ਬਹਿ ਗਿਆ। ਜਿੰਨਾ ਜਲੰਧਰ, ਲੁਧਿਆਣਾ, ਯੂਪੀ ਬਿਹਾਰ ਆ ਕੇ ਬਹਿ ਗਿਆ। ਬਰਾਬਰ ਰੇਹੜੀ ਲੱਗਣ ਦਿੰਦੇ। ਮੈਂ ਸਿਵੀਆਂ ਪਿੰਡ ਗਿਆ, ਗਿਲਪੱਤੀ ਪਿੰਡ ਗਿਆ, ਬਠਿੰਡੇ ਦੇ ਕੋਲੇ ਆ। ਉਹ ਕਹਿੰਦੇ, ਬਾਈ ਅਸੀਂ ਨਹਿਰ ਤੇ ਰੇਹੜੀ ਲਾਉਣੇ ਆ ਬਠਿੰਡੇ, ਤੇ ਭਈਏ ਬਰਾਬਰ ਰੇਹੜੀ ਲੱਗਣ ਦਿੰਦੇ। ਸਾਡਾ ਕੁੱਲ ਰੁਜ਼ਗਾਰ ਗਰੀਬਾਂ ਦਾ, ਮਜ਼ਦੂਰਾਂ ਦਾ, ਆ ਸਾਰੇ ਭਈਆਂ ਨੇ ਖੋਹ ਲਿਆ। ਟੋਲ ਪਲਾਜ਼ਿਆਂ ਤੇ, ਸ਼ੈਲਰਾਂ ਤੇ, ਭੱਠਿਆਂ ਤੇ, ਦਾਣਾ ਮੰਡੀਆਂ 'ਚ ਚਾਰ ਚੁਫੇਰੇ ਭਈਏ ਆ ਗਏ। ਤੁਹਾਡੇ ਤਾਂ ਨਹੀਂ ਵੋਟਾਂ ਬਣੀਆਂ ਪਿੰਡ 'ਚ?
ਬਾਈ, ਉਹੀ ਹੱਥ ਖੜਾ ਕਰੀ ਜਾਂਦੇ ਨੇ, ਪਿੱਛੋਂ ਟੱਕਾਂ ਵਾਲੇ ਸੂਏ ਤੇ ਕਿਹਦੇ ਕਿਹਦੇ ਪਾਣੀ ਪੈਂਦਾ ਪੁੱਤ? ਮੈਂ ਮਜ਼੍ਹਬੀ ਸਿੰਘ ਦਾ ਮੁੰਡਾ, ਲੋਕਲ ਵਾਲਿਆ ਹੋਇਆ ਮੈਂ।
ਉਹੀ ਕਹੀ ਜਾਂਦਾ, ਬਹੁਤ ਪਾਣੀ ਆਉਂਦਾ।
ਹਾਂ, ਠੀਕ ਆ, ਮੇਰੇ ਕੋਲ ਉਹ ਵਾਧੂ ਦਾ ਕੀ ਫਾਇਦਾ ਹੋਇਆ? ਕਿਹਦੇ ਪਾਣੀ ਪੈਂਦਾ ਟੱਕਾਂ ਵਾਲੇ ਸੂਏ 'ਚ? ਹੈਂ? ਇਹ ਤਾਂ ਸਾਰੇ ਊਂ ਕਰੀ ਜਾਂਦੇ ਨੇ ਵਾਧੂ।
ਕੋਈ ਆਪਦੀ ਮੰਗ ਤਾਂ ਰੱਖੀ।
ਸਹੀ ਗੱਲ ਆ ਬਾਈ।
ਮੈਂ ਲੋਕਲ ਬੰਦਾ ਬਾਈ, ਇਹ ਮਾਮਾ ਇਹ ਬੋਲਦਾ ਆਪ।
ਤੁਹਾਡੇ ਗਰੀਬਾਂ ਦਾ, ਮਜ਼ਦੂਰਾਂ ਦਾ ਹੱਕ ਸਾਰਾ ਉਹ ਖੋਹ ਕੇ ਲੈ ਗਏ। ਆ ਜਲੰਧਰ ਵਾਲੇ ਪਾਸੇ ਵਗ ਜਾਓ, ਲੁਧਿਆਣੇ ਪਾਸੇ ਵਗ ਜਾਓ, ਪਿੰਡਾਂ ਦੇ ਸਰਪੰਚ ਭਈਏ ਬਣੇ ਬੈਠੇ ਆ ਬਾਈ। ਇਹ ਸਿਰ 'ਚ ਗਲੀਆਂ ਕਰਨਗੇ, ਯਾਦ ਰੱਖਿਓ, ਛਿੱਤਰ ਤਾਂ ਮਾਰਨ ਲੱਗ ਹੀ ਗਏ। ਆ ਦਾਣਾ ਮੰਡੀਆਂ ਦੇ ਵਿੱਚ ਆ ਪੱਗਾਂ ਲਾਹੁਣ ਲੱਗ ਗਏ, ਟਰੈਕਟਰ ਘੇਰਨ ਲੱਗ ਗਏ। ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਹੈ, ਪਰ ਪੰਜਾਬ ਅੰਦਰ ਪਹਿਲ ਪੰਜਾਬੀਆਂ ਦੀ ਹੋਣੀ ਚਾਹੀਦੀ ਹੈ। ਇਸੇ ਕਰਕੇ ਮੈਂ ਪੰਜਾਬ ਦੇ ਤਿੰਨ ਮੁੱਖ ਮੰਤਰੀਆਂ ਨੂੰ ਮਿਲਿਆ। ਪਹਿਲਾਂ ਕੈਪਟਨ ਨੂੰ ਮਿਲਿਆ, ਫਿਰ ਚੰਨੀ ਨੂੰ ਮਿਲਿਆ, ਫਿਰ ਭਗਵੰਤ ਨੂੰ ਮਿਲਿਆ ਵੀ ਪੰਜਾਬ ਅੰਦਰ ਇਹ ਕਾਨੂੰਨ ਬਣਾਓ ਕਿ ਨੌਕਰੀਆਂ 'ਚ ਪਹਿਲ ਪੰਜਾਬੀਆਂ ਨੂੰ ਹੋਵੇ, ਪੰਜਾਬ ਅੰਦਰ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ, ਇਹ ਕਾਨੂੰਨ ਬਣਨਾ ਚਾਹੀਦਾ। ਤੁਸੀਂ ਰਾਜਸਥਾਨ ਜਾ ਕੇ ਜ਼ਮੀਨ ਲੈ ਲਓਗੇ? ਹਿਮਾਚਲ ਜਾ ਕੇ ਲੈ ਲਓਗੇ?
ਕੋਈ ਨੌਕਰੀ ਲੈ ਲਓਗੇ ਜਾ ਕੇ ਹਿਮਾਚਲ ਚ, ਉੱਤਰਾਖੰਡ ਚ, ਨਾਗਾਲੈਂਡ, ਜੰਮੂ ਕਸ਼ਮੀਰ ਚ? ਪਰ ਪੰਜਾਬ ਦੇ ਵਿੱਚ ਤੁਹਾਡੀਆਂ 70,000 ਨੌਕਰੀਆਂ 10 ਸਾਲਾਂ 'ਚ ਹਿਮਾਚਲ ਦੇ ਬੰਦੇ ਆ ਕੇ ਲੈ ਗਏ। ਭਗਵੰਤ ਮਾਨ ਕਹਿੰਦਾ ਮੈਂ 43,000 ਨੌਕਰੀ ਦਿੱਤੀ। ਉਹਨੂੰ ਇਹ ਪੁੱਛੋ ਵੀ 43,000 ਦੇ ਵਿੱਚ ਬਾਹਰਲੇ ਬੰਦੇ ਕਿੰਨੇ ਆ? ਰਾਜਸਥਾਨ ਦੇ, ਹਰਿਆਣੇ ਦੇ, ਯੂਪੀ ਦੇ, ਬਿਹਾਰ ਦੇ, ਬੰਗਾਲ ਦੇ, ਹਿਮਾਚਲ ਦੇ। 241 ਪੋਸਟਾਂ ਕੱਢੀਆਂ ਜੇਈ ਦੀਆਂ, 52% ਬੰਦੇ ਬਾਹਰਲੇ ਆ। 268 ਬੰਦੇ ਰੱਖੇ ਵੈਟਰਨਰੀ ਇੰਸਪੈਕਟਰ, 38% ਬੰਦੇ ਬਾਹਰਲੇ ਆ। ਪਟਵਾਰੀ ਰੱਖੇ ਆ, 25% ਬੰਦੇ ਬਾਹਰਲੇ ਰੱਖ ਲਏ। ਆ ਮਾਸਟਰ ਰੱਖੇ ਆ ਤੁਹਾਡੇ ਸਕੂਲਾਂ 'ਚ, ਕੋਈ ਹਰਿਆਣੇ ਤੋਂ ਹੈ, ਕੋਈ ਰਾਜਸਥਾਨ ਤੋਂ, ਕੋਈ ਹਿਮਾਚਲ ਤੋਂ ਆ। ਬੋਲੀ ਸੋਟੀ ਮਾਰੀ ਜਾਂਦੇ ਆ। ਆ 9 ਸਾਲ ਹੋ ਗਏ ਬਾਈ ਮੈਨੂੰ ਲੜਦੇ ਨੂੰ। ਰੰਗ ਮਾਰੇ ਬੋਰਡਾਂ ਤੇ, ਪਰਚੇ ਵੀ ਹੋਏ, ਜੇਲ੍ਹ ਵੀ ਗਿਆ, ਸਕੂਲਾਂ 'ਚ ਵੀ ਜਾ ਕੇ ਲੜਦਾ, ਲੋਕਾਂ ਨੂੰ ਸਮਝਾਉਣ ਦਾ ਯਤਨ ਕਰਦਾ ਜਾ ਕੇ ਉਹ ਬੰਗਾਲ ਤੱਕ, ਉਹ ਦੱਖਣ ਭਾਰਤ ਤੱਕ, ਕੇਰਲਾ ਤੋਂ ਲੈ ਕੇ ਕਰਨਾਟਕਾ, ਆਂਧਰਾ, ਤੇਲੰਗਾਨਾ, ਤਾਮਿਲਨਾਡੂ ਚ ਗਿਆ।